ਊੜਾ ਊੜਾ।
ਊੜਾ ਊੜਾ ਊੜਾ।
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ।
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ।
ਆੜਾ।
ਆੜਾ ਆੜਾ ਆੜਾ।
ਮਾਂ ਬੋਲੀ ਪੰਜਾਬੀ ਸਿੱਖੀਏ ਉਹੀ ਖਾਸ ਦਿਹਾੜਾ।
ਮਾਂ ਬੋਲੀ ਪੰਜਾਬੀ ਸਿੱਖੀਏ ਉਹੀ ਖਾਸ ਦਿਹਾੜਾ।
ਕਿ ਜਿਹੜਾ ਪੜ੍ਹਾਈ ਹੈ ਉਹ ਗਾਣੇ ਗਾ ਕੇ ਪੜ੍ਹਾਉਂਦੇ ਨੇ, ਊੜਾ ਐੜਾ ਸੱਸਾ ਗਾਣੇ ਗਾ ਕੇ ਪੜ੍ਹਾਉਂਦੇ ਨੇ।
ਊੜਾ ਊੜਾ।
ਊੜਾ ਊੜਾ ਊੜਾ।
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ।
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜ੍ਹਾ।
ਦੂਜੀਆਂ ਭਾਸ਼ਾਵਾਂ ਜਿੰਨੀਆਂ ਮਰਜ਼ੀ ਸਿੱਖੇ, ਇਸੇ ਤਰ੍ਹਾਂ ਹੀ ਅਸੀਂ ਆਪਣੀ ਮਾਂ ਬੋਲੀ ਬੋਲਣ ਵਾਲੇ ਸਾਰੇ ਬੱਚਿਆਂ ਨੂੰ ਹੀ ਸੁਨੇਹਾ ਦਿੰਦੇ ਹੁੰਦੇ ਹਾਂ ਵੀ ਪਹਿਲਾਂ ਸਾਨੂੰ ਮਾਂ ਬੋਲੀ ਜੇ ਚੰਗੀ ਤਰ੍ਹਾਂ ਆਉਂਦੀ ਆ, ਬਾਕੀ ਸਾਰੀਆਂ ਭਾਸ਼ਾਵਾਂ ਅਸੀਂ ਸਿੱਖ ਸਕਦੇ ਹਾਂ। ਪੜ੍ਹਾਉਣ ਦੇ ਢੰਗ ਤਰੀਕੇ ਸੀ, ਬੱਚਾ ਉਹਨਾਂ ਤੋਂ ਭੱਜਦਾ ਸੀ ਸਕੂਲ ਤੋਂ। ਤੇ ਮੈਨੂੰ ਮੇਰੇ ਅਧਿਆਪਕਾਂ ਨੇ ਸਿਖਾਇਆ ਸੀ ਵੀ ਜੇ ਇਸ ਤਰ੍ਹਾਂ ਦਾ ਕੋਈ ਤਰੀਕਾ ਹੋਵੇ, ਜਿਵੇਂ ਬੱਚੇ ਨੂੰ ਗਾਉਣਾ ਬਹੁਤ ਪਸੰਦ ਹੁੰਦਾ, ਜੇ ਉਹਨੂੰ ਉਹਦੇ ਵਿੱਚ ਸ਼ਾਮਲ ਕਰ ਲਿਆ ਜਾਵੇ ਪੜ੍ਹਾਈ ਦੇ ਵਿੱਚ, ਬੱਚੇ ਦਾ ਗਾਉਣਾ ਤੇ ਪੜ੍ਹਾਈ ਜੇ ਇਕੱਠੇ ਹੋ ਜਾਣ ਤੇ ਉਹਦਾ ਮਨੋਰੰਜਨ ਵੀ ਹੋ ਜੂ, ਉਹ ਗਾ ਵੀ ਲਊ ਤੇ ਸਿੱਖ ਵੀ ਲਊ। ਇਹ ਜ਼ਰੂਰ ਮਾਂ-ਬਾਪ ਲਈ ਮੇਰਾ ਸੁਨੇਹਾ ਕਿ ਬੱਚੇ ਨੂੰ ਜਿੰਨੀਆਂ ਮਰਜ਼ੀ ਭਾਸ਼ਾਵਾਂ ਆਉਣ, ਪਰ ਜਿਹੜਾ ਸਭ ਤੋਂ ਵਧੀਆ ਆਪਣੇ ਮਨ ਦੇ ਭਾਵ ਪ੍ਰਗਟ ਕਰ ਸਕਦਾ ਤਾਂ ਮਾਂ ਬੋਲੀ ਵਿੱਚ ਹੀ ਪ੍ਰਗਟ ਕਰ ਸਕਦਾ।
ਐੜਾ ਤਾਂ ਗਾਣਾ ਹੋ ਗਿਆ, ਹੋਰ ਵੀ ਕੋਈ ਗਾਣਾ ਹੈਗਾ ਜਿਹੜਾ ਪੜ੍ਹਨ ਦੇ ਵਿੱਚ ਹੀ ਆਂਦਾ?
ਹੋ ਜਦ ਚਾਅ ਨਾਲ ਪੜ੍ਹਦੇ ਨੇ,
ਬੜੇ ਸੋਹਣੇ ਲੱਗਦੇ ਨੇ।
ਹੋ ਜਦ ਪੈਨਸਲ ਫੜਦੇ ਨੇ,
ਬੜੇ ਸੋਹਣੇ ਲੱਗਦੇ ਨੇ।
ਜੀ ਨਹੀਂ, ਮਤਲਬ ਸਰ ਜਿੱਦਾਂ ਸਾਨੂੰ ਪੜ੍ਹਾਉਂਦੇ ਆ, ਸਾਡੇ ਟੀਚਰਸ, ਸਾਨੂੰ ਬਹੁਤ ਵਧੀਆ ਲੱਗਦਾ।
ਸਤਿ ਸ਼੍ਰੀ ਅਕਾਲ, ਮੈਂ ਨਿਤਿਨ ਤਿਵਾੜੀ, ਤੁਸੀਂ ਦੇਖ ਰਹੇ ਹੋ Punjab Prime TV. ਸੋ ਅੱਜ ਪਹੁੰਚੇ ਹਾਂ ਲੁਧਿਆਣਾ ਖੇੜੀ ਚਮੇੜੀ ਪਿੰਡ ਹਾਈ ਸਕੂਲ ਦੇ ਵਿੱਚ, ਜਿੱਥੇ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਅੱਜ ਇੰਟਰਨੈਸ਼ਨਲ ਮਦਰ ਲੈਂਗੁਏਜ ਡੇ ਹੈ, ਸੋ ਮਾਤਰ ਭਾਸ਼ਾ ਦਿਵਸ। ਗੱਲਬਾਤ ਕਰਦੇ ਹਾਂ, ਸਕੂਲ ਦੇ ਵਿੱਚ ਪਹੁੰਚੇ ਹਾਂ, ਬੱਚਿਆਂ ਨਾਲ ਜਾਣਾਂਗੇ, ਉਸ ਤੋਂ ਬਾਅਦ ਟੀਚਰਾਂ ਨਾਲ ਵੀ ਜਾਣਾਂਗੇ ਆਖਿਰਕਾਰ ਅੱਜ ਕੀ ਹੈ। ਸਭ ਤੋਂ ਪਹਿਲਾਂ ਬੱਚਿਆਂ ਨਾਲ ਜਾਣਦੇ ਹਾਂ। ਬੱਚਿਓ, ਅੱਜ ਕੀ ਹੈ?
ਮਾਂ ਬੋਲੀ ਦਿਵਸ।
ਅੱਜ ਕਿਹੜਾ ਦਿਨ ਹੈ?
ਮਾਂ ਬੋਲੀ ਦਿਵਸ।
ਕਿਹੜਾ ਦਿਨ ਅੱਜ?
ਮਾਂ ਬੋਲੀ ਦਿਵਸ।
ਕਿਹੜੇ ਸਕੂਲੇ ਪੜ੍ਹਦੇ ਹੋ?
ਖੇੜੀ ਚਮੇੜੀ।
ਕਿਹੜੇ ਸਕੂਲੇ ਪੜ੍ਹਦੇ ਹੋ?
ਖੇੜੀ ਚਮੇੜੀ ਸਰਕਾਰੀ ਹਾਈ ਸਕੂਲ।
ਬਿਲਕੁਲ, ਸੋ ਤੁਹਾਡੇ ਨਾਲ ਤਸਵੀਰਾਂ ਸਾਂਝਾ ਕਰਾ ਰਹੇ ਹਾਂ। ਪੰਜਾਬੀ ਮਾਂ ਬੋਲੀ ਦਿਵਸ, ਅੱਜ ਮਾਂ ਬੋਲੀ ਦਿਵਸ ਹੈ। ਸੋ ਗੱਲਬਾਤ ਕਰਦੇ ਹਾਂ ਟੀਚਰਾਂ ਨਾਲ ਵੀ ਆਖਿਰਕਾਰ ਮਾਂ ਬੋਲੀ ਦਿਵਸ ਕਿਸ ਤਰੀਕੇ ਨੇ ਪੜ੍ਹਾਉਂਦੇ ਨੇ। ਸੋ ਅਸੀਂ ਵੀ ਸੁਣਿਆ ਵਾ ਕਿ ਜਿਹੜਾ ਪੜ੍ਹਾਈ ਹੈ ਉਹ ਗਾਣੇ ਗਾ ਕੇ ਪੜ੍ਹਾਉਂਦੇ ਨੇ, ਊੜਾ ਐੜਾ ਸੱਸਾ ਗਾਣੇ ਗਾ ਕੇ ਪੜ੍ਹਾਉਂਦੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਸਕੂਲ ਦੇ ਵਿੱਚ।
ਸਰ, ਅੱਜ ਸਕੂਲ ਦੇ ਵਿੱਚ ਪਹੁੰਚੇ ਹਾਂ, ਸਾਨੂੰ ਸੀਗਾ ਪਤਾ ਲੱਗਿਆ ਵੀ ਤੁਸੀਂ ਜਿਹੜੇ ਗਾਣੇ ਗਾ ਕੇ ਪੜ੍ਹਾਉਂਦੇ ਹੋ ਊੜਾ ਐੜਾ ਸੱਸਾ।
ਜੀ। ਜੀ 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 ਹਾਂਜੀ, ਬਿਲਕੁਲ ਜੀ। ਅੱਜ ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ, ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੀ ਗੱਲ ਆ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ। ਅਸੀਂ ਆਪਣੀ ਮਾਂ ਬੋਲੀ, ਸਾਡੀ ਮਾਂ ਬੋਲੀ ਪੰਜਾਬੀ ਆ, ਅਸੀਂ ਇਹ ਦਿਨ ਮਨਾ ਰਹੇ ਹਾਂ। ਤੇ ਤੁਸੀਂ ਗੱਲ ਕੀਤੀ ਆ ਵੀ ਗਾ ਕੇ, ਹਾਂ, ਅਸੀਂ ਗਾ ਕੇ ਊੜਾ ਐੜਾ ਬੱਚਿਆਂ ਦੇ ਨਾਲ ਸਾਂਝਾ ਕਰਦੇ, ਉਹਨਾਂ ਨੂੰ ਸਿਖਾਉਂਦੇ ਹਾਂ ਤੇ ਗਾ ਕੇ ਬੱਚਿਆਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜਦੇ ਹਾਂ।
ਸਰ, ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋਗੇ ਕਿਸ ਤਰੀਕੇ ਆਪਾਂ ਗਾ ਕੇ ਜਿਹੜਾ ਬੱਚਿਆਂ ਨੂੰ ਸਿਖਾਉਂਦੇ ਆ?
ਹਾਂਜੀ ਹਾਂਜੀ, ਬੱਚਿਓ ਕਰੀਏ ਸ਼ੁਰੂ ਪੁੱਤ?
ਆ ਜਾਓ ਬੱਚੋ, ਪਿੱਛੋਂ ਆ ਜਾਓ।
ਸਾਰੇ ਜਾਣੇ ਫਿਰ ਪੂਰੇ ਜੋਸ਼ ਨਾਲ ਬੋਲ ਕੇ ਦਿਖਾਇਓ ਬੱਚਿਓ, ਅੱਜ ਪੰਜਾਬੀ ਮਾਂ ਬੋਲੀ ਦਿਵਸ ਆ। ਠੀਕ ਆ, ਕਰੀਏ ਸ਼ੁਰੂ? ਊੜਾ ਊੜਾ ਊੜਾ
ਊੜਾ ਊੜਾ ਊੜਾ,
ਊੜਾ ਊੜਾ ਊੜਾ,
ਊੜਾ ਊੜਾ ਊੜਾ,
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ,
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ,
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ।
ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ।
ਬਿਲਕੁਲ ਸਰ, ਜਿਹੜਾ ਊੜਾ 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 ਮਾਂ ਬੋਲੀ ਪੰਜਾਬੀ ਦੇ ਨਾਲ ਰਿਸ਼ਤਾ ਸਾਡਾ ਗੂੜਾ, ਮਤਲਬ ਕੀ ਹੈ ਸਰ ਇਹਦਾ?
ਜੀ ਜੀ ਜੀ, ਦੇਖੋ ਜੀ, ਰਿਸ਼ਤਾ ਸਾਡੀ ਸਾਂਝ ਵੀ ਮਾਂ ਬੋਲੀ ਪੰਜਾਬੀ ਹੈ ਜਿਹੜੀ ਸਾਨੂੰ ਸਾਡੀ ਮਾਂ ਤੋਂ ਮਿਲੀ ਆ, ਸਾਡੀ ਮਾਂ ਬੋਲੀ ਆ, ਸਾਡਾ ਉਹਦੇ ਨਾਲ ਬਹੁਤ ਗੂੜਾ ਰਿਸ਼ਤਾ। ਮੇਰਾ ਖਿਆਲ ਆ ਵੀ ਮਾਂ ਬੋਲੀ ਤੋਂ ਪਿਆਰਾ ਇੱਕ ਇਨਸਾਨ ਦੀ ਜ਼ਿੰਦਗੀ 'ਚ ਹੋਰ ਕੁਝ ਵੀ ਨਹੀਂ ਹੁੰਦਾ। ਜਦੋਂ ਅਸੀਂ ਆਪਣੇ ਮਨ ਦੇ ਭਾਵ ਜਿਹੜੀ ਬੋਲੀ ਵਿੱਚ ਪ੍ਰਗਟ ਕਰਦੇ ਹਾਂ ਦੂਜਿਆਂ ਨਾਲ, ਉਹਨੂੰ ਬੋਲੀ ਕਿਹਾ ਜਾਂਦਾ ਤੇ ਸਾਡੀ ਮਾਂ ਬੋਲੀ ਪੰਜਾਬੀ ਆ, ਸਾਡਾ ਉਹਦੇ ਨਾਲ ਬਹੁਤ ਗੂੜਾ ਰਿਸ਼ਤਾ, ਸਾਡੀ ਸਾਂਝ ਆ, ਇਹ ਕਹਿ ਰਹੇ ਨੇ ਸਾਡੇ ਬੱਚੇ।
ਬਿਲਕੁਲ ਸਰ, ਮਾਂ ਬੋਲੀ ਮਾਤਰ ਭਾਸ਼ਾ ਜਿਹੜੀ ਅੱਜ ਮਾਤਰ ਭਾਸ਼ਾ ਦਿਵਸ ਪੂਰੇ ਵਰਲਡ ਦੇ ਵਿੱਚ ਮਨਾਈ ਜਾ ਰਹੀ ਹੈ।
ਜੀ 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 ਜੀ,
ਹਰ ਸਟੇਜ ਦੇ ਉੱਤੇ ਹਰ ਤਰੀਕੇ ਦੀ ਭਾਸ਼ਾ ਮਨਾਈ ਜਾਂਦੀ ਹੋਣੀ ਹੈ ਮਾਤਰ ਭਾਸ਼ਾ। ਸੋ ਇੱਥੇ ਪੰਜਾਬੀ ਮਾਤਰ ਭਾਸ਼ਾ ਮਨਾਈ ਜਾ ਰਹੀ ਹੈ, ਹੋਰ ਵੀ ਹਰ ਧਰਮ ਦੇ ਬੱਚੇ ਇੱਥੇ ਪੜ੍ਹਦੇ ਹੋਣੇ, ਉਹਨਾਂ ਨੂੰ ਵੀ ਕੀ ਸਿਖਾਇਆ ਜਾਂਦਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਬੱਚੇ ਦੀ ਜਿਹੜੀ ਮਾਂ ਬੋਲੀ ਆ, ਪਹਿਲਾਂ ਉਹਨੂੰ ਉਹ ਜ਼ਰੂਰ ਆਉਣੀ ਚਾਹੀਦੀ ਆ। ਜੇ ਸਾਡੇ ਕੋਲ ਕੋਈ ਵਿਦੇਸ਼ ਤੋਂ ਬੱਚਾ ਆਇਆ, ਅਗਰ ਉਹਦੀ ਕੋਈ ਮਾਂ ਬੋਲੀ ਜੋ ਵੀ ਹੈ, ਉਹ ਉਹਨੂੰ ਆਉਣੀ ਚਾਹੀਦੀ ਆ। ਇਹ ਹਰ ਬੱਚੇ ਦਾ ਅਧਿਕਾਰ ਆ, ਹਰ ਬੱਚੇ ਲਈ ਜ਼ਰੂਰੀ ਆ, ਚਾਹੇ ਉਹ ਕਿਸੇ ਵੀ ਸਟੇਟ ਦਾ, ਕਿਸੇ ਵੀ ਦੇਸ਼ ਦਾ। ਉਸ ਤੋਂ ਬਾਅਦ ਦੂਜੀਆਂ ਭਾਸ਼ਾਵਾਂ ਜਿੰਨੀਆਂ ਮਰਜ਼ੀ ਸਿੱਖੇ। ਇਸੇ ਤਰ੍ਹਾਂ ਹੀ ਅਸੀਂ ਆਪਣੀ ਮਾਂ ਬੋਲੀ ਬੋਲਣ ਵਾਲੇ ਸਾਰੇ ਬੱਚਿਆਂ ਨੂੰ ਹੀ ਸੁਨੇਹਾ ਦਿੰਦੇ ਹੁੰਦੇ ਹਾਂ ਵੀ ਪਹਿਲਾਂ ਸਾਨੂੰ ਮਾਂ ਬੋਲੀ ਜੇ ਚੰਗੀ ਤਰ੍ਹਾਂ ਆਉਂਦੀ ਆ, ਬਾਕੀ ਸਾਰੀਆਂ ਭਾਸ਼ਾਵਾਂ ਅਸੀਂ ਸਿੱਖ ਸਕਦੇ ਹਾਂ।
ਸਰ, ਇੱਕ ਸਵਾਲ ਹੈ, ਤੁਸੀਂ ਕਿਵੇਂ ਕੀ ਸੋਚਿਆ ਸੀਗਾ ਆਪਣੇ ਮਨ ਦੇ ਵਿੱਚ ਕਿ ਮੈਂ ਬੱਚਿਆਂ ਨੂੰ ਜਿਹੜਾ ਗਾਣੇ ਗਾ ਕੇ ਸਿਖਾਊਂਗਾ ਮਾਂ ਬੋਲੀ ਭਾਸ਼ਾ?
ਇੱਦਾਂ ਜੀ, ਮੈਂ ਪਹਿਲਾਂ ਪ੍ਰਾਇਮਰੀ ਸਕੂਲ ਵਿੱਚ ਪੜ੍ਹਾਉਂਦਾ ਹੁੰਦਾ ਸੀ। ਮੈਨੂੰ ਲੱਗਿਆ ਵੀ ਪਹਿਲਾਂ ਬੱਚਿਆਂ ਨੂੰ ਜਿਹੜੇ ਪੜ੍ਹਾਉਣ ਦੇ ਢੰਗ ਤਰੀਕੇ ਸੀ, ਬੱਚਾ ਉਹਨਾਂ ਤੋਂ ਭੱਜਦਾ ਸੀ ਸਕੂਲ ਤੋਂ। ਤੇ ਮੈਨੂੰ ਮੇਰੇ ਅਧਿਆਪਕਾਂ ਨੇ ਸਿਖਾਇਆ ਸੀ ਵੀ ਜੇ ਇਸ ਤਰ੍ਹਾਂ ਦਾ ਕੋਈ ਤਰੀਕਾ ਹੋਵੇ, ਜਿਵੇਂ ਬੱਚੇ ਨੂੰ ਗਾਉਣਾ ਬਹੁਤ ਪਸੰਦ ਹੁੰਦਾ, ਜੇ ਉਹਨੂੰ ਉਹਦੇ ਵਿੱਚ ਸ਼ਾਮਲ ਕਰ ਲਿਆ ਜਾਵੇ ਪੜ੍ਹਾਈ ਦੇ ਵਿੱਚ, ਬੱਚੇ ਦਾ ਗਾਉਣਾ ਤੇ ਪੜ੍ਹਾਈ ਜੇ ਇਕੱਠੇ ਹੋ ਜਾਣ ਤੇ ਉਹਦਾ ਮਨੋਰੰਜਨ ਵੀ ਹੋ ਜੂ, ਉਹ ਗਾ ਵੀ ਲਊ ਤੇ ਸਿੱਖ ਵੀ ਲਊ।
ਬਿਲਕੁਲ, ਬੱਚਿਆਂ ਨਾਲ ਗੱਲਬਾਤ ਕਰਾਂਗੇ। ਬੱਚਿਓ, ਕਿਸ ਤਰੀਕੇ ਟੀਚਰ ਪੜ੍ਹਾਉਂਦੇ ਨੇ?
ਬਹੁਤ ਵਧੀਆ ਸਾਨੂੰ ਪੜ੍ਹਾਉਂਦੇ ਨੇ ਜੀ।
ਇਹ ਤਾਂ ਗਾਣੇ ਗਾਉਂਦੇ ਨੇ।
ਜੀ ਹਾਂਜੀ, ਗਾਣੇ ਵੀ ਗਾਉਂਦੇ ਨੇ, ਪੜ੍ਹਾਉਂਦੇ ਵੀ ਵਧੀਆ ਨੇ ਜੀ।
ਨਹੀਂ, ਕਿੱਦਾਂ ਗਾਣੇ ਗਾ ਕੇ ਪੜ੍ਹਾਉਂਦੇ ਨੇ, ਵਧੀਆ ਲੱਗਦਾ?
ਜੀ ਹਾਂਜੀ।
ਵਧੀਆ ਲੱਗਦਾ ਗਾਣੇ ਗਾ ਕੇ ਪੜ੍ਹਾਉਂਦੇ?
ਹਾਂਜੀ।
ਕਿਵੇਂ ਲੱਗਦਾ?
ਜੀ, ਬਹੁਤ ਵਧੀਆ।
ਉੱਦਾਂ ਆਪਾਂ ਪੜ੍ਹੀਏ ਜਿਹੜਾ ਊੜਾ ਐੜਾ ਇਹੀ ਤੇ ਗਾਣੇ ਗਾ ਕੇ ਵਧੀਆ ਲੱਗਦਾ?
ਜੀ ਹਾਂਜੀ।
ਸੋ ਸਰ, ਹੋਰ ਕੀ ਕਹਿਣਾ ਚਾਹੋਗੇ, ਕਿਉਂਕਿ ਹੋਰ ਵੀ ਇਸ ਸਕੂਲ ਦੇ ਵਿੱਚ ਕਿੰਨੀ ਕਲਾਸ ਤੱਕ ਸਕੂਲ ਹੈ?
ਇਹ 6ਵੀਂ ਤੋਂ 10ਵੀਂ ਤੱਕ ਸਾਡਾ ਸਕੂਲ ਹੈ ਜੀ। ਸਾਡੇ ਕੋਲ 350 ਦੇ ਕਰੀਬ ਬੱਚੇ ਪੜ੍ਹਦੇ ਆ। ਹੋਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਸਾਡੇ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਇਕੱਲਾ ਊੜੇ ਆੜੇ ਦੀ ਗੱਲ ਹੀ ਨਹੀਂ, ਜਿਹੜੀਆਂ ਅਸੀਂ ਹੋਰ ਸਿੱਖਿਆਵਾਂ ਬੱਚਿਆਂ ਨੂੰ ਦੇਣੀਆਂ ਚਾਹੁੰਦੇ ਹਾਂ, ਉਹ ਵੀ ਅਸੀਂ ਬੱਚਿਆਂ ਨੂੰ ਗਾ ਕੇ, ਚਾਹੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਹੋਵੇ, ਚਾਹੇ ਨੈਤਿਕ ਸਿੱਖਿਆ ਦੀ ਗੱਲ ਹੋਵੇ, ਚਾਹੇ ਰੁੱਖਾਂ ਨਾਲ ਜੁੜਨ ਦੀ ਗੱਲ ਹੋਵੇ, ਚਾਹੇ ਮਾਂ ਬੋਲੀ ਨਾਲ ਜੁੜਨ ਦੀ ਗੱਲ ਹੋਵੇ, ਚਾਹੇ ਵਾਤਾਵਰਨ ਨਾਲ ਜੁੜਨ ਦੀ ਗੱਲ ਹੋਵੇ, ਜਦੋਂ ਵੀ ਕੋਈ ਦਿਨ ਹੋਵੇ ਤਾਂ ਅਸੀਂ ਉਸ ਵੇਲੇ ਉਸ ਤਰ੍ਹਾਂ ਦਾ ਗੀਤ ਬਣਾ ਕੇ ਬੱਚਿਆਂ ਨਾਲ ਰਲ ਕੇ ਗਾਉਂਦੇ ਹਾਂ। ਇਕੱਲਾ ਇਹ ਗੀਤ ਸਾਡੇ ਸਕੂਲ ਵਿੱਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਫਿਰ ਉਹ ਸੁਣਾਏ ਜਾਂਦੇ ਨੇ।
ਸਰ, ਮਾਂ ਪਿਓ ਦੀ ਸੋਚ ਹੁੰਦੀ ਕਿ ਸਾਡੇ ਬੱਚੇ ਨੂੰ ਇੰਗਲਿਸ਼ ਆਉਣੀ ਚਾਹੀਦੀ ਹੈ।
ਨਹੀਂ, ਹਰ ਮਾਂ-ਬਾਪ ਦੀ ਇਹ ਆਪਾਂ ਉਹਦਾ ਸਤਿਕਾਰ ਕਰਦੇ ਹਾਂ। ਬੱਚੇ ਨੂੰ ਅੰਗਰੇਜ਼ੀ ਆਵੇ, ਹਿੰਦੀ ਆਵੇ, ਤਾਮਿਲ ਆਵੇ, ਸਾਰੀਆਂ ਭਾਸ਼ਾਵਾਂ ਆਉਣ, ਪਰ ਉਸ ਤੋਂ ਪਹਿਲਾਂ ਉਹਨੂੰ ਮਾਂ ਬੋਲੀ ਜ਼ਰੂਰ ਆਵੇ। ਜੇ ਬੱਚੇ ਤੋਂ ਤੁਸੀਂ ਮਾਂ ਬੋਲੀ ਖੋਹ ਲਈ ਤਾਂ ਉਹਦੀ ਮਾਂ ਖੋਹ ਲਈ। ਇਹ ਜ਼ਰੂਰ ਮਾਂ-ਬਾਪ ਲਈ ਮੇਰਾ ਸੁਨੇਹਾ ਕਿ ਬੱਚੇ ਨੂੰ ਜਿੰਨੀਆਂ ਮਰਜ਼ੀ ਭਾਸ਼ਾਵਾਂ ਆਉਣ, ਪਰ ਜਿਹੜਾ ਸਭ ਤੋਂ ਵਧੀਆ ਆਪਣੇ ਮਨ ਦੇ ਭਾਵ ਪ੍ਰਗਟ ਕਰ ਸਕਦਾ ਤਾਂ ਮਾਂ ਬੋਲੀ ਵਿੱਚ ਹੀ ਪ੍ਰਗਟ ਕਰ ਸਕਦਾ। ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਵਿਦਵਾਨਾਂ ਨੇ ਵੀ ਵਾਰ-ਵਾਰ ਸਾਨੂੰ ਇਹ ਕਿਹਾ ਵੀ ਬੱਚੇ ਲਈ ਸਭ ਤੋਂ ਬਹੁਤ ਵੱਡੀ ਸੁਗਾਤ ਆ ਮਾਂ ਦੇ ਨਾਲ ਨਾਲ ਉਹਦੀ ਮਾਂ ਦੀ ਬੋਲੀ। ਇਸ ਕਰਕੇ ਜੋ ਮਰਜ਼ੀ ਸਿਖਾਓ, ਪਰ ਮਾਂ ਬੋਲੀ ਤੋਂ ਬੱਚੇ ਨੂੰ ਨਾ ਤੋੜੋ।
ਸਰ, ਕਿਵੇਂ ਲੱਗਦਾ ਜਿੱਦਾਂ ਕਿ ਇੱਥੇ ਜਿਹੜੇ ਲੋਕ ਪੜ੍ਹਦੇ ਨੇ ਪੰਜਾਬ ਦੇ ਵਿੱਚ ਜਾਂ ਬਾਹਰ ਜਾਂਦੇ, ਬਾਹਰਲੇ ਦੇਸ਼ਾਂ ਵਿੱਚ ਜਾਂਦੇ, ਉਸ ਤੋਂ ਬਾਅਦ ਆਉਂਦੇ ਨੇ ਤੇ ਆਪਣੀ ਮਾਂ ਬੋਲੀ ਭਾਸ਼ਾ ਵੀ ਕਈ ਲੋਕ ਜਿਹੜੇ ਹੁੰਦੇ ਉਹ ਭੁੱਲ ਜਾਂਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਸਰ?
ਮੇਰਾ ਤਾਂ ਇਹ ਖਿਆਲ ਆ ਵੀ ਉਹ ਭੁੱਲ ਤਾਂ ਕੋਈ ਨਹੀਂ ਸਕਦਾ ਹੁੰਦਾ। ਤੁਸੀਂ ਵੀ ਮੇਰੇ ਨਾਲ ਗੱਲ ਕਰ ਰਹੇ ਹੋ, ਜਿਹੜੀ ਤੁਹਾਡੀ ਮਾਂ ਬੋਲੀ ਆ, ਚਾਹੇ ਤੁਹਾਡੀ ਕੋਈ ਵੀ ਭਾਸ਼ਾ ਹੋਵੇ, ਤੁਸੀਂ ਉਹਨੂੰ ਕਿਤੇ ਨਹੀਂ ਭੁੱਲ ਸਕਦੇ। ਹਾਂ, ਜੇ ਜਾਣ ਕੇ ਭੁਲਾਉਣ ਦੀ ਗੱਲ ਉਹਨਾਂ ਨਾਲ ਹੀ ਹੋ ਸਕਦੀ ਹੈ। ਜੇ ਕੋਈ ਕਹੇ ਨਾ ਮੈਨੂੰ ਮਾਂ ਬੋਲੀ ਭੁੱਲ ਗਈ, ਇਹ ਸਵਾਲ ਗਲਤ ਆ। ਮਾਂ ਬੋਲੀ ਕਿਸੇ ਨੂੰ ਨਹੀਂ ਭੁੱਲਦੀ। ਉਹ ਜਾਣ ਬੁੱਝ ਕੇ ਦੂਜੀ ਭਾਸ਼ਾ ਨੂੰ ਵਰਤਣਾ ਚਾਹੁੰਦਾ, ਉਹਦੀ ਖੁਸ਼ੀ ਆ, ਪਰ ਜੋ ਖੁਸ਼ੀ ਮਾਂ ਬੋਲੀ ਬੋਲ ਕੇ, ਚਾਹੇ ਕਹਿੰਦੇ ਹੁੰਦੇ ਵੀ ਮੈਂ ਦੇਸ਼ ਪ੍ਰਦੇਸ਼ ਕਿੱਥੇ ਵੀ ਚਲਾ ਜਾਵਾਂ ਨਾ, ਉੱਥੇ ਮੈਨੂੰ ਸੁਪਨੇ ਮੇਰੀ ਮਾਂ ਬੋਲੀ ਚ ਆਉਂਦੇ ਨੇ। ਲੱਖ ਪ੍ਰਦੇਸ਼ ਦੀ ਧਰਤੀ ਗਾਉਂਦੇ, ਸੁਪਨੇ ਮਾਂ ਬੋਲੀ ਵਿੱਚ ਆਉਂਦੇ। ਸੋ ਮੇਰਾ ਖਿਆਲ ਨਹੀਂ ਵੀ ਮਾਂ ਬੋਲੀ ਸਾਡੇ ਹੱਡਾਂ ਚੋਂ ਨਿਕਲਦੀ ਆ, ਸਾਡੇ ਖੂਨ 'ਚ ਰਚੀ ਹੁੰਦੀ ਆ ਇਹ।
ਸਰ, ਜਿਵੇਂ ਕਿ ਊੜਾ ਐੜਾ ਦਾ ਗਾਣਾ ਹੋ ਗਿਆ, ਹੋਰ ਵੀ ਕੋਈ ਗਾਣਾ ਹੈਗਾ ਜਿਹੜਾ ਪੜ੍ਹਨ ਦੇ ਵਿੱਚ ਹੀ ਆਉਂਦਾ ਹੋਵੇ?
ਹਾਂਜੀ, ਦੇਖੋ, ਸਭ ਤੋਂ ਜ਼ਰੂਰੀ ਸੁਗਾਤ ਦੁਨੀਆ ਤੇ ਹੁੰਦੇ ਆ ਬੱਚੇ, ਤੇ ਬੱਚਿਆਂ ਦੇ ਬਾਰੇ ਅਸੀਂ ਗੀਤ ਰਲ ਕੇ ਗਾਉਂਦੇ ਆ ਤੁਹਾਡੇ ਨਾਲ।
ਸਰ
ਅਸੀਂ ਗੀਤ ਤਾਂ ਬਹੁਤ ਗਾਉਂਦੇ ਆ, ਪਰ ਇਹ ਗੀਤ ਹੁਣ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਜੀ ਸਰ।
ਹੋ ਜਦ ਚਾਅ ਨਾਲ ਪੜ੍ਹਦੇ ਨੇ,
ਬੜੇ ਸੋਹਣੇ ਲੱਗਦੇ ਨੇ।
ਹੋ ਜਦ ਪੈਨਸਲ ਫੜਦੇ ਨੇ,
ਬੜੇ ਸੋਹਣੇ ਲੱਗਦੇ ਨੇ।
ਹੋ ਜਦ ਚਾਅ ਨਾਲ ਪੜ੍ਹਦੇ ਨੇ,
ਬੜੇ ਸੋਹਣੇ ਲੱਗਦੇ ਨੇ।
ਹੋ ਚੰਨ ਤਾਰੇ ਫੜਦੇ ਨੇ,
ਬੜੇ ਸੋਹਣੇ ਲੱਗਦੇ ਨੇ।
ਉੱਚੀ ਮੰਜ਼ਲ ਚੜ੍ਹਦੇ ਨੇ,
ਬੜੇ ਸੋਹਣੇ ਲੱਗਦੇ ਨੇ।
ਬੜੇ ਸੋਹਣੇ ਲੱਗਦੇ ਨੇ।
ਸੋ ਬੱਚਿਆਂ ਨਾਲ ਵੀ ਜਾਣਾਂਗੇ। ਬੱਚਿਓ, ਪੰਜਾਬੀ ਦੇ ਵਿੱਚ ਗਾਣੇ ਗਾ ਕੇ ਪੜ੍ਹਾਉਣਾ ਇਹ ਵਧੀਆ ਲੱਗਦਾ?
ਜੀ ਹਾਂਜੀ।
ਮਾਂ ਪਿਓ ਦੀ ਸੋਚ ਹੁੰਦੀ ਬੱਚੇ ਸਾਡੇ ਜਾਣ ਪੜ੍ਹਨ, ਗਾਣੇ ਗਾਉਣ ਲਈ ਪਹੁੰਚ ਗਏ ਹੋ ਸਕੂਲੇ, ਕੀ ਲੱਗਦਾ?
ਜੀ ਨਹੀਂ, ਮਤਲਬ ਸਰ ਜਿੱਦਾਂ ਸਾਨੂੰ ਪੜ੍ਹਾਉਂਦੇ ਆ ਸਾਡੇ ਟੀਚਰਸ, ਸਾਨੂੰ ਬਹੁਤ ਵਧੀਆ ਲੱਗਦਾ ਅਤੇ ਗਾਣੇ ਗਾ ਕੇ ਸਾਨੂੰ ਵਧੀਆ ਲੱਗਦਾ ਅਤੇ ਮਤਲਬ ਜਿੱਦਾਂ ਪੜ੍ਹਾਉਂਦੇ ਨੇ ਗਾਣੇ ਗਾ ਗਾ ਕੇ, ਇਹ ਵੀ ਸਾਨੂੰ ਬਹੁਤ ਵਧੀਆ ਲੱਗਦਾ ਅਤੇ ਉੱਦਾਂ ਵੀ ਸਾਰੇ ਸਬਜੈਕਟਸ ਪੜ੍ਹਾਉਂਦੇ ਨੇ, ਉਹ ਵੀ ਵਧੀਆ ਲੱਗਦੇ ਨੇ।
ਪੰਜਾਬੀ ਦੇ ਵਿੱਚ ਨਾਮ ਪੜਨਾਮ ਪਤਾ ਸਾਰਿਆਂ ਨੂੰ?
ਜੀ ਹਾਂਜੀ।
ਨਾਮ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਨੇ?
5, 6,
ਪੜਨਾਮ?
ਸਰ, ਕੀ ਕਹਿਣਾ ਚਾਹੋਗੇ ਐਂਡ ਦੇ ਵਿੱਚ? ਬਹੁਤ ਸੋਹਣੇ ਬੱਚੇ ਆ ਤੇ ਬਹੁਤ ਵਧੀਆ ਪੜ੍ਹਦੇ ਵੀ ਨੇ, ਬਹੁਤ ਵਧੀਆ ਖੁਸ਼ ਨੇ ਬੱਚੇ ਤੁਹਾਡੇ ਨਾਲ।
ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਬੱਚਿਆਂ ਨੂੰ ਇੰਨਾ ਪਿਆਰ ਦਿੱਤਾ ਹੈ ਨਾ, ਇੰਨਾ ਮਾਣ ਦਿੱਤਾ। ਅਤੇ ਇਹੀ ਕਹਿਣਾ ਚਾਹੂੰਗਾ ਵੀ ਆਪਣੀ ਮਾਂ ਬੋਲੀ ਨਾਲ ਸਾਨੂੰ ਸਾਰਿਆਂ ਨੂੰ ਜੁੜੇ ਰਹਿਣਾ ਚਾਹੀਦਾ। ਮਾਂ ਬੋਲੀ ਵਿੱਚ ਸਾਡੀਆਂ ਲੋਰੀਆਂ ਨੇ, ਸਾਡੇ ਲਈ ਦੁਆਵਾਂ ਨੇ, ਸਾਡੇ ਲਈ ਅਸੀਸਾਂ ਨੇ, ਸਾਡੇ ਲਈ ਨਿੱਘ ਆ। ਸੋ ਮਾਂ ਬੋਲੀ ਦੀ ਨਿੱਘੀ ਗੋਦ ਲਾਹ ਦਿੰਦੀ ਮਨ ਦਾ ਹਰ ਬੋਝ। ਇਸ ਕਰਕੇ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਨਾਲ ਪਿਆਰ ਕਰਨਾ ਚਾਹੀਦਾ, ਇਹੀ ਕਹਿਣਾ ਚਾਹੂੰਗਾ ਜੀ।
ਬਿਲਕੁਲ, ਸੋ ਤੁਹਾਨੂੰ ਦੱਸ ਦਈਏ ਸਾਡੇ ਨਾਲ ਟੀਚਰ ਮੌਜੂਦ ਸੀਗੇ, ਬੱਚੇ ਮੌਜੂਦ ਸੀਗੇ, ਜਿਨ੍ਹਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਂ ਗੱਲਬਾਤ ਕੀਤੀ ਹੈ। ਖੇੜੀ ਚਮੜੀ ਪਿੰਡ ਹਾਈ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਸੀਗੇ, ਜਿੱਥੇ ਮਾਤਰ ਭਾਸ਼ਾ ਦਿਵਸ ਜਿਹੜੀ ਹੈ ਬਹੁਤ ਹੀ ਖੁਸ਼ਹਾਲੀ ਨਾਲ ਤੇ ਇੱਕ ਜਿਹੜਾ ਤਿਉਹਾਰ ਹੁੰਦਾ ਉਸ ਤਰੀਕੇ ਨਾਲ ਮਨਾਇਆ ਜਾਂਦਾ ਵਾ। ਉਸ ਤੋਂ ਬਾਅਦ ਬੱਚਿਆਂ ਨੂੰ ਗਾਣੇ ਗਾ ਕੇ ਵੀ ਸਿਖਾਇਆ ਜਾਂਦਾ ਕਿ ਸਾਡੀ ਮਾਂ ਬੋਲੀ ਭਾਸ਼ਾ ਕੀ ਹੈ।